ਤੇ ਫੁੱਲ ਬੰਨ ਰਹੇ ਆ। ਫਸਟ ਪੋਜੀਸ਼ਨ ਆ ਜੀ ਨੌ ਸੌ ਪੱਚੀ ਟੈਗ ਨੰਬਰ ਨੌ ਸੌ ਪੱਚੀ ਨੰਬਰ।
ਇਹ ਦੂਏ ਨੰਬਰ ਤੇ ਆਇਆ ਨਾ ਬਾਈ, ਬਣਾ ਤੇ ਕਰਿਓ।
ਬਹੁਤ ਬਹੁਤ ਮੁਬਾਰਕਾਂ ਬਾਈ ਨੂੰ।
ਮੈਂ ਤਾਂ ਖੰਡ ਵੀ ਐ ਨਾ ਕਰਿਆ ਕਰ।
ਫਸਟ ਪੋਜੀਸ਼ਨ ਜੀ, ਡਾਕਟਰ ਸਾਹਿਬ ਫੁੱਲ ਬੰਨ ਰਹੇ ਆ ਅਜੂਬੇ ਬੁੱਲ ਦਾ,
ਸਾਂਝਾ ਕਰ ਲਾ, ਤੂੰ ਇੱਧਰ ਆ ਫਿਰ।
ਜਸਵੰਤ ਸਿੰਘ ਜੀ।
ਧਨੌਲਾ ਪਸ਼ੂ ਮੇਲਾ, ਇਸ ਮੇਲੇ ਦੇ ਉੱਤੇ ਆਲ ਇੰਡੀਆ ਦੇ ਚੈਂਪੀਅਨ ਖੀਰੇ ਝੋਟਾਂ ਦੇ ਵਿੱਚ ਆਹ ਝੋਟੇ ਨੇ ਕਹਿੰਦੇ ਦੂਜਾ ਨੰਬਰ ਹਾਸਲ ਕੀਤਾ ਗਾ।
ਸੈਕੰਡ ਪੋਜੀਸ਼ਨ ਅੱਠ ਸੌ ਉਨਾਹਠ ਨੰਬਰ,
ਪਹਿਲਿਆਂ ਦੇ ਵਿੱਚ ਆਪਾਂ ਇਕੱਠ ਦਿਖਾ ਦਈਏ ਵੀ ਕਿੰਨੇ ਇਕੱਠ ਦੇ ਵਿੱਚ ਫੈਸਲਾ ਹੋਇਆਗਾ।
ਸੈਕੰਡ ਪੋਜੀਸ਼ਨ ਅੱਠ ਸੌ ਉਨਾਹਠ ਨੰਬਰ,
ਬਿਲਕੁਲ।
ਤੇ ਬਾਈ ਜੀ, ਕਿਹੜਾ ਪਿੰਡ ਆ ਤੇ ਕੀ ਨਾਮ ਆ ਆਪਕਾ?
गांव सवड़ा, तहसील टोहाना, जिला फतेहाबाद।
ਨਾਮ ਕੀ ਹੈ ਆਪਕਾ?
ਅੱਠ ਸੌ ਉਨਾਹਠ।
ਛੋਟਾ ਨਾਮ ਕੀ ਹੈ? ਨਾਮ ਸ਼ਿੰਦੀ।
ਸਿੰਧੀ।
ਤੇ ਕਿਹੜੇ ਸੀਮਨ ਦਾ ਬੱਚਾ ਇਹ?
ਗਾਂਵ ਵਾਲਾ ਦਾ ਪੰਚਾਇਤੀ ਦਾ।
ਪੰਚਾਇਤੀ ਬੁੱਲ।
ਪੰਚਾਇਤੀ ਬੁੱਲ ਕਾ।
ਲੈ ਮਿੱਤਰੋ, ਇਹ ਉਹ ਬੁੱਲ ਦਾ ਜਿਹੜਾ ਆਪਣੇ ਕਹਿੰਦੇ ਨਾ ਵੀ ਪਿੰਡ ਵਾਲਾ ਸਾਹਣ, ਉਹ ਸਾਹਣ ਦਾ ਬੱਚਾ ਹੈਗਾ। ਤੇ ਮਾਂ ਦੀ ਦੁੱਧ ਦਾ ਕੀ ਰਿਕਾਰਡ ਆ ਬਾਈ?
ਚੌਵੀ ਸੱਤ ਸੌ।
ਚੌਵੀ ਸੱਤ ਸੌ। ਆਪਕੇ ਪਾਸ ਹੈ ਮਾਂ?
ਨਾ ਫੈਲੇ ਹੋ ਗਿਆ ਮੇਰੇ ਦੋ ਤਿੰਨ ਕਟ।
ਮੇਲੇ ਪਰ ਰਿਕਾਰਡ ਹੋਇਆ ਹੈ ਚੌਵੀ ਸੱਤ ਸੌ ਤੋਂ ਰਿਕਾਰਡ। ਕੌਣ ਸੇ ਮੇਲੇ ਪਰ?
ਉਹਦਾ ਮੈਂ ਵੀ ਆ ਗਿਆ ਓਏ,
ਤੀਜੇ ਨੰਬਰ ਦੀ ਪੋਜੀਸ਼ਨ ਹਾਸਲ ਕੀਤੀ ਹੈ ਫਤਿਹਗੜ੍ਹ ਸਾਹਿਬ ਪੰਜਾਬ ਦਾ। ਪਹਿਲੇ ਨੰਬਰ ਤੇ ਹੈ, ਦੂਜੇ ਤੇ ਹੈ ਫਤਿਹਾਬਾਦ ਦਾ।
ਘੈਂਟ ਆਣਾ ਬੰਦਾ।
है। और किसी ने इस मेले पे जो उंगली उठाई थी, मैं ये बिल्कुल पवित्रता के साथ कह सकता हूँ, जो चाहे हरा चारे की बात करें, चाहे पानी की बात करें, बिल्कुल हरा चारा किसी टाइम देख सकते हो, तूड़ी के भंडार लगे हुए हैं, कोई भी किसी चीज की इस मेले में कमी नहीं छोड़ी गई। और मैं बिल्कुल आत्मा के साथ कहता हूँ भाई, मैं पहली बार इस मेले में पार्टिसिपेट किया और पहली बार मेरा जो कटड़ा आज पहली पोजीशन पे आया है। तो ये पहली पोजीशन पर आने का नतीजा ये है, किसी फौजी का जो पहली बार ये कटड़ा है उसका नतीजा ये है, क्योंकि जो इधर की कमेटी थी वो बिल्कुल सच्चाई के साथ करेक्टर देख करके फर्स्ट पोजीशन हासिल दी है, और न कि भाई बड़े बड़े ऊंचे ऊंचे बुलों को देख करके, यानी कि जो करेक्टर अच्छे थे मुर्रा के करेक्टरों को देख करके पोजीशन देते हैं। किसी को भी बेधड़क हो, हो करके अपने मेले में जो पशुपालक साथी हैं, मैं ये कहता हूं अपने पशुओं को तैयार करें, अभी नहीं तो दोबारा फिर आपकी पोजीशन आएगी, जरूर आएगी।
ਬਾਰਾਂ ਸੌ ਉਨੱਤੀ ਨੰਬਰ
और जो साथी मेहनत करता है उसको भगवान भी भाई पीछे नहीं रखता उसका।
ਸੈਕੰਡ ਪੋਜੀਸ਼ਨ ਹੈ ਜੀ ਇਹਦੀ। ਦੁੱਧ ਸੁੱਕੀਆਂ ਮੋਹਰਾ ਮੱਝਾਂ ਰਿੰਗ ਨੰਬਰ ਇੱਕ ਦੇ ਵਿੱਚ ਲੈ ਕੇ ਵੀਰੇ ਪਹੁੰਚ ਜਾਓ, ਕੰਪੀਟੀਸ਼ਨ ਸ਼ੁਰੂ ਹੋਣ ਵਾਲਾ ਹੀ ਆ।
मैं ये कह सकता हूँ, मेरी ब्याह से भाई मैंने जो काफी मेले लड़ने बंद कर दिए थे, उसके बाद भाई कहा गया आप मेले नहीं लड़ते, नहीं तो मेरा मैं बता देना चाहता हूँ सभी चैनलों के द्वारा, खीरी कैटेगरी में मेरठ में मेरा जोटा फर्स्ट रहा था, दो से चार दांत कैटेगरी में दूसरे नंबर पर रहा था, भिवानी प्रदर्शनी में तीसरे नंबर पर रहा था। जो।
ਤੇ ਫੁੱਲ ਬੰਨ ਰਹੇ ਆ। ਫਸਟ ਪੋਜੀਸ਼ਨ ਆ ਜੀ ਨੌ ਸੌ ਪੱਚੀ ਟੈਗ ਨੰਬਰ
ਇਹ ਦੂਏ ਨੰਬਰ ਤੇ ਆਇਆ ਨਾ
ਬਾਹਰ ਤੋਂ ਲੈਵਾਂਗੇ ਘਰਾਂ ਦੀ ਬਾਤ।
ਨੌ ਸੌ ਪੱਚੀ ਨੰਬਰ।
ਬਾਈ, ਬਣਾ ਤੇ ਕਰਿਓ।
ਬਹੁਤ ਬਹੁਤ ਮੁਬਾਰਕਾਂ ਬਾਈ ਨੂੰ।
ਮੈਂ ਤਾਂ ਖੰਡ ਵੀ ਐ ਨਾ ਕਰਿਆ ਕਰ।
ਫਸਟ ਪੋਜੀਸ਼ਨ ਜੀ, ਡਾਕਟਰ ਸਾਹਿਬ ਫੁੱਲ ਬੰਨ ਰਹੇ ਆ ਅਜੂਬੇ ਬੁੱਲ ਦਾ।
ਸਾਂਝਾ ਕਰ ਲਾ, ਤੂੰ ਇੱਧਰ ਆ ਫਿਰ।
ਜਸਵੰਤ ਸਿੰਘ ਜੀ।
ਧਨੌਲਾ ਪਸ਼ੂ ਮੇਲਾ, ਇਸ ਮੇਲੇ ਦੇ ਉੱਤੇ ਆਲ ਇੰਡੀਆ ਦੇ ਚੈਂਪੀਅਨ ਖੀਰੇ ਝੋਟਾਂ ਦੇ ਵਿੱਚ ਆਹ ਝੋਟੇ ਨੇ ਕਹਿੰਦੇ ਦੂਜਾ ਨੰਬਰ ਹਾਸਲ ਕੀਤਾ ਗਾ।
ਅੱਠ ਸੌ ਉਨਾਹਠ ਨੰਬਰ।
ਪਹਿਲਿਆਂ ਦੇ ਵਿੱਚ ਆਪਾਂ ਇਕੱਠ ਦਿਖਾ ਦਈਏ ਵੀ ਕਿੰਨੇ ਇਕੱਠ ਦੇ ਵਿੱਚ ਫੈਸਲਾ ਹੋਇਆਗਾ।
ਬਿਲਕੁਲ।
ਤੇ ਬਾਈ ਜੀ, ਕਿਹੜਾ ਪਿੰਡ ਆ ਤੇ ਕੀ ਨਾਮ ਆ ਆਪਕਾ?
गाँव सवड़ा, तहसील टोहाना, जिला फतेहाबाद।
ਨਾਮ ਕੀ ਹੈ ਆਪਕਾ? ਛੋਟਾ ਨਾਮ ਕੀ ਹੈ? ਨਾਮ ਸ਼ਿੰਦੀ।
सिंधी।
ਤੇ ਕਿਹੜੇ ਸੀਮਨ ਦਾ ਬੱਚਾ ਇਹ?
गाँव वाला का भाई पंचायती का।
ਪੰਚਾਇਤੀ ਬੁੱਲ।
ਪੰਚਾਇਤੀ ਬੁੱਲ ਕਾ।
ਲੈ ਮਿੱਤਰੋ, ਇਹ ਉਹ ਬੁੱਲ ਦਾ ਜਿਹੜਾ ਆਪਣੇ ਕਹਿੰਦੇ ਨਾ ਵੀ ਪਿੰਡ ਵਾਲਾ ਸਾਹਣ, ਉਹ ਸਾਹਣ ਦਾ ਬੱਚਾ ਹੈਗਾ। ਤੇ ਮਾਂ ਦੀ ਦੁੱਧ ਦਾ ਕੀ ਰਿਕਾਰਡ ਆ ਬਾਈ?
चौबीस सात सौ।
ਚੌਵੀ ਸੱਤ ਸੌ। ਆਪਕੇ ਪਾਸ ਹੈ ਮਾਂ?
लाट फैले हो गया मेरे दो तीन कट।
मेले पर रिकॉर्ड हुआ है चौबीस सात सौ तो रिकॉर्ड। कौन से मेले पर?
तीजे सुआ।
ਤੀਜੇ ਨੰਬਰ ਦੀ ਪੋਜੀਸ਼ਨ ਹਾਸਲ ਕੀਤੀ ਹੈ ਫਤਿਹਗੜ੍ਹ ਸਾਹਿਬ ਪੰਜਾਬ ਦਾ। ਪਹਿਲੇ ਨੰਬਰ ਤੇ ਹੈ, ਦੂਜੇ ਤੇ ਹੈ ਫਤਿਹਾਬਾਦ ਦਾ।
ਘੈਂਟ ਆਣਾ ਬੰਦਾ।
ਇਹਦਾ ਕਰੈਕਟਰ ਦਾ ਇਹਦੀ ਮਾਂ ਤਿੰਨ ਮੇਲਿਆਂ ਦੀ ਜੇਤੂ ਆ। ਦੋ ਹਜ਼ਾਰ ਪੰਦਰਾਂ ਚ ਬਾਦਲ ਨੇ ਕਰਾਇਆ ਸੀ ਤੇ ਸਤਾਰਾਂ ਚ ਵੀ ਬਾਦਲ ਹੋਰਾਂ ਵੱਲੋਂ ਹੋਇਆ, ਸਤਾਰਾਂ ਚ ਕੈਪਟਨ ਵੱਲੋਂ ਹੋਇਆ ਸੀ। ਬਾਈ ਤੂੰ ਇੱਕ ਵੀ ਦੱਸ ਦੇ ਯਾਰ, ਮੂੰਹ ਦੱਸ ਗਿਆ ਦੇਖੀ, ਕਹਿੰਦਾ ਮੂੰਹ ਮੋਹਰਾ ਚੋਂ ਆ ਯਾਰ, ਮੋਹਰਾ ਚੋਂ ਮੂੰਹ ਆ ਯਾਰ, ਇਹਦਾ ਮੂੰਹ ਮੋਹਰਾ ਚੋਂ ਆ ਬਾਈ, ਕੋਈ ਵੀ ਦੱਸ ਦੇ ਯਾਰ। ਬਾਂਦਰਾਂ ਵਾਲੀ ਮੱਝ ਦਾ ਬੱਚਾ, ਬਾਰਡਰ ਬੈਲਟ ਦੀ ਦਾ ਕਿੱਥੋਂ ਮੋਹਰਾ ਚ ਆ ਗਈ? ਕਹਿੰਦਾ ਮੋ ਬਾਨਵੇਂ ਚ ਲਾ ਗਿਆ।
ਚੜੈਕ ਕੱਢਿਆ, ਚੜੈਕ ਤੀਜੇ ਤੇ ਲਾਇਆ, ਉਦੋਂ ਤਾਂ ਮੋਹਰਾ ਦੇ ਨਸਲ ਦਾ ਨਹੀਂ, ਫਿਰ ਪੰਜਵੇਂ ਤੇ ਉਹਨਾਂ ਲਾਓ। ਇਹ ਕਿਹੜਾ ਮੋਹਰਾ ਦਾ?
ਮੋਹਰਾ ਵਾਲੇ ਨੂੰ ਤਾਂ ਲਾਉਣਾ ਹੀ ਨਹੀਂ ਚਾਹੀਦਾ।
ਪੰਜਵੇਂ ਤੇ ਵੀ ਨਹੀਂ ਲੱਗਣਾ ਚਾਹੀਦਾ ਜੇ ਮੋਹਰਾ ਕਰੈਕਟਰ ਦਾ। ਨਹੀਂ, ਫਿਰ ਤਾਂ ਪੰਜਵੇਂ ਤੇ ਕਾਹਤੋਂ ਲਾਇਆ? ਫਿਰ ਤਾਂ ਤੁਹਾਡੀ ਜੱਜਿੰਗ ਗਲਤ ਹੈ।
ਜੱਜਿੰਗ
ਹੁਣ ਕਹਿੰਦੇ ਕੀ ਨੇ ਇਹ?
ਕੁਛ ਨਹੀਂ ਕਰਦੇ।
ਕੀ ਕਹਿੰਦੇ ਹੁਣ ਇਹ?
ਸੁਣਦੇ ਨਹੀਂ ਹੈਗੇ।
ਸੁਣਦੇ ਨਹੀਂ, ਕਹਿੰਦੇ ਨਾ ਸੁਣੀ ਨਹੀਂ ਕੋਈ ਗੱਲ।
ਖਰਚਾ ਕਰਕੇ ਜੇ ਇਹੀ ਕੁਛ ਕਰਨਾ ਆਪਦੀਆਂ ਲਾ ਲਿਆ ਕਰਨ ਫਸਟ।
ਇੱਕ ਕੁੜੀ ਆ ਵਾ ਦਸ ਕਿਲੋ ਦੁੱਧ ਵਾਲੀ ਦਾ, ਇੱਕ ਵੀਹ ਕਿਲੋ ਵਾਲੀ।
ਵੀਹ ਕਿਲੋ ਦੇ, ਵੀਹ ਕਿਲੋ ਦੇ ਪਿੱਛੇ ਦਸ ਕਿਲੋ ਦੇ ਪੂਰੇ।
ਤੇ ਕਿੱਥੋਂ ਬਰੀਡ ਦਾ ਸੁਧਾਰ ਹੋ ਜੂਗਾ? ਦੁੱਧ ਕਿੱਥੋਂ ਆ ਜੂ?
ਉਹਨੂੰ ਉਹਨੂੰ ਵੇਖ ਕੇ ਲੋਕਾਂ ਨੇ ਉਹਦਾ ਸੀਨ ਲਾਉਣਗੇ।
ਲਾਉਣਾ ਹੀ ਆ ਲੋਕਾਂ ਨੇ। ਐਂ ਤਾਂ ਘਾਣ ਕੇ ਹੋਇਆ ਮੇਲਿਆਂ ਤੋਂ, ਐਂ ਘਾਣ ਪਹਿਲਾਂ ਹੋਇਆ, ਖਤਮ ਹੋ ਗਈਆਂ।
ਜਾਂ ਤਾਂ ਪਿੰਦੀ ਰੀ ਇਹ ਉੱਥੇ ਇਹਨਾਂ ਨੂੰ ਬਹੁਤ ਵਾਰੀ ਕਿਹਾ ਭਾਈ ਬੋਰਡ ਬਿਊਟੀ ਕੰਪੀਟੀਸ਼ਨ ਹੈ, ਦੁੱਧ ਕੰਪੀਟੀਸ਼ਨ ਨਹੀਂ।
ਭਰਾਵਾ, ਸਾਰੇ ਪੈਸੇ ਦੇ
ਸਾਨ ਆਪਦੀ ਸੋਚ ਸਮਝ ਕੇ
ਪੈਸਾ ਵੇ ਨਾਲ ਪੈਸਾ ਸਾਨੂੰ ਬਣਦਾ ਆਪਾਂ ਨਹੀਂ ਕਰਨਾ ਕੋਈ ਅੱਗੋਂ ਕੋਈ ਵੀ ਹੈਗਾ, ਪਰ ਮੈਂ ਪੈਸਾ ਵੇਖਣਾ, ਪੈਸਾ ਬਣਦਾ ਸਾਨੂੰ ਬਸ ਠੀਕ ਆ। ਭੈਣ ਨੇ।
ਹਾਂਜੀ ਵੀਰੇ, ਬਾਈ ਕਹਿੰਦੇ ਯਾਰ ਇਹ ਮੱਝ ਝੋਟਾ ਮੱਲੀ ਦਾ ਵਿੱਚ ਹੈ ਨਹੀਂਗਾ। ਹੁਣ ਦੱਸੋ ਵੀਰੇ, ਸਾਰੀ ਬਲੱਡ ਲਾਈਨ ਦੀ ਲੀਲਾ ਵਿੱਚ ਆ, ਇਹ ਕਹਿੰਦਾ ਹੈ ਨਹੀਂਗਾ। ਹੁਣ ਦੱਸੋ ਤੁਸੀਂ ਆਪ ਯਾਰ ਇਹਨੂੰ ਕਿਵੇਂ ਲੱਗਦਾ? ਤੇ ਆਪਾਂ ਬਾਕੀ ਡਾਕਟਰ ਨੂੰ ਵੀ ਭੇਜਦੇ ਆ ਜੋ ਕਿ ਇੱਥੇ ਆਪਣੇ ਲੁਧਿਆਣੇ ਗਏ ਨੇ ਬੀਊ ਨੇ।
ਨਹੀਂ, ਕੱਲ ਕਿਹੜੀਆਂ ਲੱਗੀਆਂ ਕੱਟੀਆਂ ਨਹੀਂ ਆਏ ਬਾਈ, ਕੱਲ ਕਿਹੜੀਆਂ ਇਹਦੇ ਪਿਓ ਇਹਦੀਆਂ ਭੈਣਾਂ ਲੱਗੀਆਂ ਫਸਟ ਨੀਲੀ ਰਾਵੀ ਦੇ ਵਿੱਚ ਲੱਗੀਆਂ।
ਪੰਜਵੇਂ ਤੇ ਲਾਤਾ ਪਤੰਦਰਾਂ ਨੂੰ।
ਜੇ ਇਹਦੀਆਂ ਭੈਣਾਂ ਦੇ ਵਿੱਚ ਨੀਲੀ ਅਹ ਮੋਹਰਾ ਦਾ ਕਰੈਕਟਰ ਉਹ ਕਾਹਤੋਂ ਲਾਈਆਂ ਪਹਿਲੇ ਤੇ?
ਨਾਲੇ ਇਹ ਪੰਜਵੇਂ ਤੇ ਕਿਉਂ ਲਾਇਆ?
ਸ਼ਕੂਰ ਪਿੰਡ ਦੇ ਫਿਰੋਜ਼ਪੁਰ ਵਾਲੇ ਦੀ ਕੱਲ ਸ਼ਕੂਰ ਇਹਦੀ ਭੈਣ ਲਾਈ ਆ, ਫਿਰ
ਨਹੀਂ, ਮੁਰਰਾ ਸੀ, ਫਿਰ ਪੰਜਵੇਂ ਦੇ ਵੀ ਨਹੀਂ ਲਾਉਂਦੇ, ਫਿਰ ਕੱਢ ਹੀ ਦਿੰਦੇ,
ਪੰਜਵੇਂ ਤੇ ਵੀ ਨਾ ਲਾਉਂਦਾ,
ਕੱਢ ਵੀ ਦਿੰਦੇ,
ਕੱਢ ਹੀ ਦਿੰਦੇ ਵੀ ਇਹਦੇ
ਕੱਢ ਦਿੰਦੇ।
ਕੱਢ ਹੀ ਦਿੰਦੇ ਵੀ ਇਹਦੇ ਦਾ ਮੋਹਰਾ ਦਾ ਬਸ।
ਮੁਰਰਾ ਦਾ, ਫਿਰ ਪੰਜਵੇਂ ਤੇ ਵੀ ਨਹੀਂ ਚਾਹੀਦਾ ਨਾ।
ਮੂੰਹ ਇਹਦਾ ਕਿਹੜਾ ਮੋੜ, ਫਿਰ ਪੰਜਵਾਂ ਵੀ ਨਹੀਂ ਚਾਹੀਦਾ ਸੀ।
ਇਹਦੀ ਕੱਲ
ਪੰਜਵੇਂ ਤੇ ਤੁਸੀਂ ਦਿੱਤਾ ਤੇ ਪੰਜਵਾਂ ਦਿੱਤਾ ਦਿੱਤਾ ਤੇ ਨੀਲੀ ਰਾਵੀ ਜੀ ਹੈ ਨਾ, ਤੁਸੀਂ ਕੱਢ ਹੀ ਦੋ ਵੀ ਇਹ ਨੀਲੀ ਰਾਵੀ ਹੈ ਹੀ ਨਹੀਂ।
ਬਹੁਤ ਯਾਰ ਇਹ ਨੀਲੀ ਰਾਵੀ ਚ ਦਿੱਤਾ ਨੁਕਸ।
ਇਸੇ ਪਿਓ ਦਾ ਇਸੇ ਮਾਂ ਦਾ ਹੈ। ਕੱਲ ਕੱਟੀ ਅਹ, ਕਿਹੜੀ ਲੱਗੀ ਆ ਉਹ ਪੰਜ ਅਹ, ਪਹਿਲੇ ਤੇ ਲਾਈ ਆ ਇਹਨਾਂ ਨੇ। ਇਹਦੇ ਪਿਓ- ਮੰਨ ਲਾ ਭੈਣਾਂ ਦੋ ਕੱਲ ਫਸਟ ਲੱਗੀਆਂ, ਮੈਨੂੰ ਦੱਸ ਵੀ ਉਹ ਕਿਹੜੇ ਚੱਕਰ ਚ ਲਾ ਤੀਆਂ? ਜੇ ਮੋਹਰਾ ਦਾ ਕੱਢ ਦਿੰਦੇ, ਚੜਿੱਕ ਮੇਲੇ ਤੇ ਤੀਜੇ ਤੇ ਲੱਗਿਆ ਤੇ ਤੀਜੇ ਤੇ ਕਾਹਤੋਂ ਲਾਇਆ ਇਹ ਫਿਰ ਉੱਥੇ, ਜੇ ਮੋਹਰਾ ਦਾ ਇਹਦੇ ਕਰੈਕਟਰ ਸੀਗਾ? ਸਾਨੂੰ ਕਮੀ ਤਾਂ ਦੱਸਣ,
ਤਿੰਨ ਪੀੜ੍ਹੀਆਂ ਦਾ ਰਿਕਾਰਡ ਪਿਆ ਬਾਈ, ਦੁੱਧ ਦਾ ਵੀ ਰਿਕਾਰਡ ਪਿਆ। ਇਹਦੀ ਮਾਂ ਨੇ ਤਿੰਨ ਮੇਲੇ ਜਿੱਤੇ ਨੇ ਦੁੱਧ ਚ, ਤਿੰਨ ਮੇਲਿਆਂ ਤੇ ਚਬਾਈ ਜਿੱਤੀ ਆ।
ਕਮੀ ਤਾਂ ਦੱਸਣ ਵੀ ਆਹ ਕਮੀ ਆ ਇਹਦੇ ਵਿੱਚ।
ਚੌਥੀ ਸਰਕਾਰੀ ਡਿਸਟ੍ਰਿਕਟ ਲੈਵਲ ਦੀ ਕਰਾਈ ਸੀ ਉਹਨੇ, ਪਹਿਲੀ ਪਹਿਲੀ ਡਿਸਟ੍ਰਿਕਟ ਲੈਵਲ ਜਿੱਤਿਆ ਉਹਨੇ। ਉਸ ਤੋਂ ਬਾਅਦ ਮੁਕਤਸਰ ਜਿਹੜਾ ਬਾਦਲ ਨੇ ਵੱਡਾ ਮੇਲਾ ਕਰਾਇਆ ਸੀ ਘੋੜਿਆਂ ਦਾ, ਬੱਕਰੀਆਂ ਦਾ, ਸਾਰੇ ਪਾਸੇ ਦਾ, ਫਿਰ ਉਹ ਜਿੱਤਿਆ ਦੁੱਧ ਚਬਾਈ ਚ, ਫਸਟ ਟਰੋਫੀ ਲਈ। ਫਿਰ ਪਟਿਆਲਾ ਜਿੱਤਿਆ ਸਤਾਰਾਂ ਚ ਕੈਪਟਨ ਵਾਲਾ, ਦੁੱਧ ਚਬਾਈ ਚ ਜਿੱਤਿਆ। ਨਾਲੇ ਇਹਦੀ ਮਾਂ ਨੇ ਜਦੋਂ ਲੜਿਆ ਯਾਰ, ਇਹ ਕਿਉਂ ਨਹੀਂ ਹੋਊਗਾ?
ਨਹੀਂ ਕੋਈ ਦੱਸ
ਇਹਦਾ ਪਿਓ ਚੈਂਪੀਅਨ ਰਿਹਾ, ਉਹ ਕਹਿੰਦੇ ਸਾਰਾ ਖਾਨਦਾਨ ਨੀਲਾ, ਇੱਕ ਵੀ ਖਾਵੇਂ ਨੇ।
ਸਾਰਾ ਖਾਨ ਦਾ ਨੀਲਾ ਨਹੀਂ ਦਾ ਦੱਸਣ ਦਾ ਨਹੀਂ, ਕਮੀ ਦੱਸ ਦੇਣ ਬਈ ਤੁਹਾਡੇ ਚ ਆਹ ਚ ਸਾਹਣ ਚ ਕਮੀ ਆ, ਉਹਦੇ ਚ ਆਹ ਖੂਬੀ ਆ, ਉਹ ਤਾਂ ਪਹਿਲੇ ਤੇ ਲੱਗਿਆ।
ਪਾਕਿਸਤਾਨ ਵਾਲੀ ਲਾਈਨ ਦਾ, ਪੱਪੂ ਸੰਧੂ ਵਾਲੀ ਦਾ, ਉਹਦੀ ਲਾਈਨ ਦਾ।
ਦੱਸਣ ਤਾਂ ਸਹੀ ਵੀ ਆਹ ਕਮੀ ਆ।
ਹਾਂ, ਪਿਓ ਦਾ ਨਾਂ ਸੂਰਜਾ, ਪੱਪੂ ਸੰਧੂ ਵਾਲਾ।
ਪਿਓ ਦਾ ਸੂਰਜ ਆ।
ਇਹ ਫੋਟ ਹੋਇਆ ਸੀ ਨਾ
ਇਹ ਨੇਤਰ ਦਾ ਨੇਤਰ ਗਾਂ ਦਾ ਪਿਓ ਦਾ ਸੂਰਜ ਆ।
ਸੂਰਜਾ।
ਅੱਛਾ, ਨੇਤਰ ਦਾ ਨਾ
ਹਾਂ
ਯਾਰ ਯਾਰ ਬਲੱਡ ਲਾਈਨ ਨੀਲੀ ਰਾਵੀ ਦੀ ਆ, ਦਸ ਹਜ਼ਾਰ ਅੱਗੇ ਕਹਿੰਦੇ ਮੋਹਰਾ ਦੇ।
ਇਹਨਾਂ ਨੂੰ ਮੂਹਰਾ ਕਹਿ ਕੇ ਸਾਹਮਣੇ ਡਾਲ
ਬਾਈ, ਮੋਹਰਾ ਦਾ ਕਹਿ ਕੇ ਯਾਰ ਪੰਜਵੇਂ ਤੇ ਲਾਦਾ, ਜਾਂ ਤਾਂ ਜਮੀ ਨਾ ਲਾਉਂਦੇ।
ਦੱਸਣ ਤਾਂ ਸਹੀ ਸਾਨੂੰ ਕਮੀ ਕੀ ਆ ਇਹਦੇ ਵਿੱਚ, ਕਮੀ ਦੱਸ ਦੇਣ ਕੀ ਆ।
ਹਾਂ, ਉਹ ਕਰਦੇ ਆ
ਮੂਹਰਾ ਜੇ ਕਦੇ ਲੱਗਦਾ ਹੀ ਨਹੀਂ ਜੀ, ਪਹਿਲੀ ਗੱਲ ਤੇ ਨੀਲੀ ਰੰਗ ਚ
ਬਾਈ।
ਤੇ ਯਾਰ ਫਿਰ ਤੀਜੇ ਤੇ ਲਾਇਆ ਜਿਹੜਾ ਇੱਕ ਮੇਲੇ
ਹੈਗਾ।
ਤੁਸੀਂ ਦੇਖੋ ਤਾਂ ਸਹੀ ਯਾਰ, ਤੁਸੀਂ ਬਾਈ ਪਹਿਲੀ ਵਾਲੇ ਦੀ ਵੀ ਵੀਡੀਓ ਬਣਾ ਲਿਓ, ਇਹਦੀ ਵੀ ਬਣਾ ਲਿਓ, ਇਹਦੇ ਮੂੰਹ ਦੀ ਪਹਿਲੀ ਪੋਜੀਸ਼ਨ ਵਾਲੀ ਇੰਨੀ ਲਾਲੀ ਦਿਖਾ ਦਿਓ ਉਹਦੀ।
ਤੇ ਉੱਥੇ ਹੀ ਕੱਢ ਦਿੰਦੇ ਬਈ ਇਹਦੇ ਤਾਂ ਮੋਹਰਾ ਦੇ ਕਰੈਕਟਰ ਆ, ਤੀਜੇ ਤੇ ਕਾਹਤੋਂ ਲਾਇਆ?
ਗੁਲਾਬੀ ਪਾਣਾ,
ਜਿਹੜਾ ਪਹਿਲਾਂ ਕਹਿੰਦੇ ਪਹਿਲਾਂ ਕਿਹੜਾ ਆਇਆ ਇਹਦਾ?
ਹੈ ਨਹੀਂ, ਉਹਦੇ ਹੈ ਨਹੀਂ ਉੱਥੇ,
ਗੁਲਾਬੀ ਪਾਣਾ
ਜਿਹੜਾ ਪਹਿਲਾਂ ਕਿਹੜਾ ਆਇਆ ਪਹਿਲਾਂ?
ਪਤਾ ਨਹੀਂ ਕਿੱਥੋਂ ਦਾ, ਪਤਾ ਦੇਖਿਆ ਨਹੀਂ ਕਿੱਥੋਂ ਦਾ ਮੈਂ।
ਨਾ, ਉਹ ਤੇ ਕਾਲਾ ਪਾਣਾ ਅਯੂਬੇ ਵਾਲੇ ਲੈ ਕੇ ਆਏ ਸੀ
ਹਾਂ, ਪਹਿਲਾਂ ਕਿਹੜਾ ਆਇਆ? ਕਿੱਥੇ ਨੇ?
ਉਹ ਤਾਂ ਲਾਲ ਰੰਗ ਦਾ ਯਾਰ, ਉਹ ਤਾਂ
ਲੈ ਗਏ ਬਾਗੇ ਉਹ?
ਹਾਂ, ਉਹ ਲਾਲ ਰੰਗ ਦਾ ਦੱਸੋ।
ਨਹੀਂ, ਵਾਪਸ ਲੈ ਗਏ ਉਹ?
ਜਮਾ ਲਾਲ ਰੰਗ ਦਾ ਤਾਂ।
ਲੈ ਗਏ ਵਾਪਸ?
ਹੈਂ,
ਵਾਪਸ ਲੈ ਗਏ ਉਹ? ਕਿੱਥੇ ਆ?
ਰਾਣੇ ਗੁਰਦੀਪ ਦੀ ਫਰਮਾਇਸ਼ ਸੀ।
ਜਦੋਂ ਆਪਣੇ ਬੁੱਲ ਕੋਈ ਵੀ ਮੱਝ ਰੱਖਦੇ ਹੋ ਆਪਾਂ, ਮੰਨ ਕੇ ਦੁੱਧ ਚ ਲਾ ਰੱਖੀ ਹੈ, ਨਾ ਕੋਈ ਕੱਪੜਾ ਮਾਰਨਾ, ਨਾ ਕੋਈ ਬੁਰਸ਼ ਮਾਰਨਾ, ਉਹਨਾਂ ਨੇ ਟੀਕਾ ਲਾਤਾ ਯਾਰ।
ਹਾਂ ਹਾਂ ਬਿਲਕੁਲ ਬਾਈ, ਜਦੋਂ ਇਹ ਰੱਖਿਆ ਹੋਇਆ ਵੀ ਟੀਕਾ ਨਹੀਂ ਲਾਉਣਾ, ਆਪਾਂ ਪਹਿਲਾਂ ਦੇਤਾ, ਪੁਆਇੰਟ ਦੇਤਾ, ਉਦੋਂ ਬਾਅਦ ਫਿਰ ਇਹ ਵੀ ਨਾਲ ਦੇਣਾ ਚਾਹੀਦਾ ਵੀ ਜੇ ਕਿਸੇ ਕਿਸਾਨ ਦੀ ਬਿਮਾਰ ਹੋ ਜਾਂਦੀ ਆ ਬਈ ਬਾਈ ਜੀ, ਉਹਦਾ ਖਰਚਾ ਉਹਨੂੰ ਦੇ ਕੇ ਉਹਦੀ ਮੈਂ ਘਰ ਜਾਊਗੀ।
ਹਾਂ ਹਾਂ।
ਪਹਿਲਾਂ ਹੀ ਇਹ ਤਿਆਰ ਕਰ ਦੇਣਾ, ਅਨੁਸ਼ਾਸਨ ਜੋ ਤਿਆਰ ਕਰਨਾ ਚਾਹੀਦਾ, ਕਿਉਂਕਿ ਜੇਕਰ ਅਨੁਸ਼ਾਸਨ ਤਿਆਰ ਨਹੀਂ ਹੋਊਗਾ ਤਾਂ ਕਰਕੇ ਜੇ ਇਹੋ ਜਿਹੇ ਬੁੱਲ ਐਂ ਪਿੱਛੇ ਜਾਈ ਜਾਣਗੇ ਤਾਂ ਚੰਗੀ ਬਰੀਡ ਕਿਸੇ ਨੇ ਨਹੀਂ ਰੱਖਣੀ। ਪਿਓ ਪੱਖੋਂ, ਮਾਂ ਪੱਖੋਂ ਦੁੱਧ ਦਾ ਪੂਰਾ ਚੋਟੀ ਦਾ ਰਿਕਾਰਡ ਆ। ਬਾਪ ਵੀ ਦਾ ਚੈਂਪੀਅਨ ਰਿਹਾ ਬਿੱਲਾ। ਬਿੱਲੇ ਦੀ ਅੱਜ ਵੀ ਡਿਮਾਂਡ ਆ, ਅਗਲਾ ਪੁੱਛਦਾ ਵੀ ਬਿੱਲੇ ਦਾ ਬਿੱਲੇ ਦਾ ਸੀਮਨ ਹੈਗਾ। ਤੇ।
ਇਹਦੀਆਂ ਬਿੱਲੇ ਦੀਆਂ ਧੀਆਂ ਤਾਂ ਪਤਾ ਨਹੀਂ ਕਿੰਨੀਆਂ ਕੁ ਜਿੱਤ ਚੁੱਕੀਆਂ ਨੇ।
ਤੇ ਬਾਕੀ ਵੀਰੇ ਲੋਕ ਯਾਰ ਸੀਮਨ ਮੰਗ ਰਹੇ ਨੇ ਮੇਲੇ ਤੇ ਯਾਰ, ਮੇਲੇ ਤੇ ਇਹ ਸਾਰਾ ਲੋਕ ਸੀਮਨ ਮੰਗ ਰਹੇ ਨੇ, ਇਹ ਕਹਿੰਦੇ ਹੈ ਨਹੀਂ ਯਾਰ, ਠੀਕ ਹੈ।
ਮੇਲੇ ਸੀਮਨ ਬਾਈ ਕਮੇਟੀ ਦੇ ਬੰਦਿਆਂ ਨੇ, ਜਿਹੜੇ ਕਮੇਟੀ ਦੇ ਬੰਦੇ ਨੇ ਵਿੱਚ ਕਹਿੰਦੇ ਬਾਈ ਅਸੀਂ ਆਪਦਾ ਸਿਲੰਡਰ ਲੈ ਕੇ ਆ ਗਏ, ਤੁਸੀਂ ਸੀਮਨ ਪਾਇਓ ਸਾਨੂੰ।
ਤੇ ਸਾਰਾ ਸੀਮਨ ਵੀਰੇ ਜਿਹੜਾ ਸਾਰਾ ਸੀਮਨ ਆ ਵੀਰੇ, ਉਹ ਸੀਮਨ ਆਪਣੇ ਲਵੇ ਹੈਗਾ।
ਚਲੋ ਠੀਕ ਆ ਬਾਈ ਜੀ, ਉਧਰ ਅਸੀਂ ਵੀ ਪ੍ਰਸ਼ਾਦਾ ਪਾਣੀ ਛਕ।
ਤੇ ਆਪਾਂ ਠੀਕ ਬਹੁਤ ਸੀਮਨ ਭਰਤਾ ਯਾਰ, ਬਹੁਤ ਵਧੀਆ ਕਹਿੰਦੇ ਨੇ ਪਸ਼ੂ ਪ੍ਰੈਗਨੈਂਟ ਨੇ। ਤੇ ਬਾਕੀ ਹੁਣ ਦੇਖਦੇ ਆ ਯਾਰ ਬਾਈ ਨਾਲ ਤੇ ਬਹੁਤ ਕੁਛ ਹੋਇਆ ਪਿਆ ਇੱਥੇ, ਗੇਟ ਪੂਰਾ ਫੁੱਲ ਪੈਂਦਾ ਗਾ, ਤਰਾਸ ਫੀਸ ਭਰਦੇ ਆ ਉਹ ਨਹੀਂ ਮੰਨ ਰਹੇ।